ਜੰਪੂ ਬਾਰਡਰ ਤੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ ਇਸ ਸਮੇਂ ਦੀ ਤਾਜ਼ਾ ਤਸਵੀਰ ਦਿਖਾ ਦਿੰਦੇ ਹਾਂ ਕੱਲ ਬਹੁਤ ਜ਼ਿਆਦਾ ਤਣਾਅ ਸੀਗਾ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਗਏ ਸੀ ਤੇ ਜਦੋਂ ਆਸੂ ਗੈਸ ਦੇ ਗੋਲੇ ਸਿੱਟੇ ਗਏ ਸੀ ਤਾਂ ਬਹੁਤ ਸਾਰੇ ਕਿਸਾਨਾਂ ਦੇ ਇਹ ਆਸੂ ਗੈਸ ਦੇ ਗੋਲੇ ਲੱਗੇ ਪਲਾਸਟਿਕ ਦੀਆਂ ਗੋਲੀਆਂ ਲੱਗੀਆਂ ਜਿਹਦੇ ਕਰਕੇ ਕਾਫੀ ਜ਼ਖਮ ਵੀ ਹੋਏ ਸਾਡੇ ਨਾਲ ਇੱਥੇ ਨਹਿਂਕ ਸਿੰਘ ਹੋਣਗੇ ਜਿਨ੍ਹਾਂ ਦੇ ਇੱਕ ਆਸੂ ਗੈਸ ਦਾ ਗੋਲਾ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਡਾ ਜ਼ਖਮ ਹੋ ਗਿਆ ਸੀ ਲੇਕਿਨ ਉਹਨਾਂ ਦੀ ਅੱਜ ਫਰਸਟ ایڈ ਕੀਤੀ ਜਾ ਰਹੀ ਹੈ ਮਹਿਲਾ ਜਿਹੜੇ ਡਾਕਟਰ ਨੇ ਉਹਨਾਂ ਵੱਲੋਂ ਫ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਮੈਡਮ ਪਹਿਲਾਂ ਤਾਂ ਤੁਹਾਡਾ ਕੀ ਨਾਮ ਹੈਗਾ ਜੀ ਨਾ ਮੇਰਾ ਨੇਮ ਅੱਛਾ ਕਿਤੋਂ ਆਏ ਕਿਤੋਂ ਤੁਸੀਂ ਮੈਂ ਜਲੰਧਰ ਤੋਂ ਆਈ ਕਿਹੜੀ ਆਰਗੇਨਾਈਜੇਸ਼ਨ ਆ ਜੀ ਤੁਹਾਡਾ ਆਰਗੇਨਾਈਜੇਸ਼ਨ ਨਹੀਂ ਹੈ ਆਪਾਂ ਪ੍ਰਾਈਵੇਟ ਹੀ ਆਪਣੀ ਐਂਬੂਲੈਂਸ ਲੈ ਕੇ ਆਏ ਸੀ ਜਿੱਦਾਂ ਆਪਾਂ ਦੇਖਿਆ ਕਿ ਇੱਥੇ ਲੋੜ ਆ ਸਾਡੀ ਤੇ ਆਪਾਂ ਇੱਥੇ ਪਹੁੰਚੇ ਅੱਛਾ ਕੀ ਲੱਗਦਾ ਡਰ ਕੇ ਇਸ ਗੱਲ ਦਾ ਤੁਹਾਡੇ ਕੋਲ ਕੋਈ ਹਥਿਆਰ ਹੈਗਾ ਕਿਸੇ ਤਰੀਕੇ ਦੇ ਕਿਉਂ ਹੁਣ ਜਿਹੜੀ ਕਮਿਟਮੈਂਟ ਉਹਨਾਂ ਨੇ ਕਰ ਲਈ ਆ ਉਹ ਉਹਨੂੰ ਪੂਰੀ ਨਹੀਂ ਕਰਨੀ ਚਾਹੁੰਦੇ ਆ ਜੀ ਕਿਸਾਨਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ ਉਹਨਾਂ ਨੇ ਉਹਨੂੰ ਪੂਰੀ ਨਹੀਂ ਕਰਨਾ ਚਾਹ ਤੇ ਜਿਹੜੇ ਆ ਨਿਹੱਤੇ ਕਿਸਾਨ ਆ ਗਰੀਬ ਕਿਸਾਨ ਆ ਜੀ ਇਹਨਾਂ ਦੇ ਜ਼ੁਲਮ ਢਾਕੇ ਉਹ ਸੋਚਦੇ ਆ ਵੀ ਇਹ ਦਬ ਜਣਗੇ ਪਰ ਇਹ ਦਬਣ ਦਬਾਉਣ ਵਾਲੇ ਤੁਸੀਂ ਅੱਜ ਲੰਘੋਗੇ ਦਿੱਲੀ ਵੱਲ ਕੂਚ ਕਰੋਗੇ ਇਹ ਤਾਂ ਜਥੇਬੰਦੀਆਂ ਦਾ ਫੈਸਲਾ ਆ ਜੀ ਅਸੀਂ ਤਾਂ ਇਹਨਾਂ ਦੀ ਰਾਖੀ ਵਾਸਤੇ ਆਏ ਹੋਏ ਆ ਕਿਸਾਨਾਂ ਨਾਲ ਆਏ ਹੋਏ ਆ ਜੀ ਤਾਂ ਸਾਡੇ ਨਾਲ ਇਹ ਮਹਿਲਾ ਡਾਕਟਰ ਵੀ ਨੇ ਤੁਸੀਂ ਆਪਣੇ ਬਾਰੇ ਥੋੜਾ ਦੱਸ ਤੋ ਕਦੋ ਤੇ ਸੇਵਾ ਕਰਦੇ ਅਸੀਂ ਪਰਸੋ ਸਵੇਰੇ ਇੱਥੇ 11 12 ਵਜੇ ਦੇ ਕਰੀਬ ਪਹੁੰਚ ਗਏ ਸੀਗੇ ਤੇ ਅਪਾ ਇੱਥੇ ਆ ਕੇ ਫਿਰ ਨਾਲੇ ਟ੍ਰੀਟਮੈਂਟ ਸਟਾਰਟ ਕਰ ਦਿੱਤਾ ਹਜੇ ਤੱਕ ਆਪਾਂ ਤੂ ਤੋ 300 ਪਲਸ ਕਿਸਾਨਾਂ ਦਾ ਟ੍ਰੀਟਮੈਂਟ ਕਰ ਚੁੱਕੇ ਆਂ ਔਰ ਤੁਸੀਂ ਦੇਖ ਵੀ ਪਾ ਰਹੇ ਹੋ ਕਿ ਇਹਨਾਂ ਦਾ ਕਿੰਨਾ ਜ਼ਿਆਦਾ ਡੂੰਗਾ ਆ ਉਹ ਹੈਗਾ ਆ ਜ਼ਖਮ ਹੈਗਾ ਤੇ ਉਹਦੇ ਵਿੱਚ ਪਸਪੈਨ ਦਾ ਕਿੰਨੀ ਇਨਫੈਕਸ਼ਨ ਹੈ ਜੇ ਤੁਸੀਂ ਆਪਸ ਹੀ ਕੋਈ ਤੁਹਾਡੀ ਲੜਾਈ ਹੈ ਕੋਈ ਗੱਲ ਕਰਨੀ ਬੈਠ ਕੇ ਕਰ ਲੋ ਵੀ ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਨੇ ਆ ਕਿਉਂਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਆ ਆਪਣੇ ਹੱਕਾਂ ਦੇ ਲਈ ਐਮਐਸਪੀ ਦੀ ਮੰਗ ਨੂੰ ਲੈ ਕੇ ਇਕੱਠੇ ਹੋਏ ਨੇ ਤਮਾਮ ਕਿਸਾਨ ਨਾਲ ਨਾਲ ਕਰਜ਼ਾ ਮਾਫੀ ਦੀ ਗੱਲਬਾਤ ਹੈਗੀ ਆ 200 ਦਿਨ ਮਨਰੇਗਾ ਦੇ ਵਿੱਚ ਕੰਮ ਕਰਨ ਦੀ ਗੱਲਬਾਤ ਹੈਗੀ ਆ ਕਿ ਇਹ ਰਾਈਟ ਮਿਲਣਾ ਚਾਹੀਦਾ ਇਸ ਤੋਂ ਇਲਾਵਾ ਬਹੁਤ ਸਾਰੀਆਂ ਮੰਗਾਂ ਹੋਰ 10 12 ਹੈਗੀਆਂ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਲੇਕਿਨ ਹਾਲ ਫਿਲਹਾਲ ਦੀਏ ਤਸਵੀਰ ਹੈਗੀ ਆ ਸ਼ੰਭੂ ਬਾਡਰ ਤੋਂ ਸ਼ੰਭੂ ਬਾਡਰ ਤੇ ਅੱਜ ਤੀਸਰਾ ਦਿਨ ਹੈਗਾ ਇੱਥੇ ਹੀ ਰਾਤ ਕੱਟੀ ਗਈ ਕੱਲ ਦੀ ਅਤੇ ਇੱਥੇ ਲੰਗਰ ਤਿਆਰ ਕੀਤੇ ਗਏ ਚਾਹ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ ਤਾਂ ਸਾਰਾ ਪ੍ਰਬੰਧ ਇੱਥੇ ਕੀਤਾ ਗਿਆ ਲੇਕਿਨ ਹਾਲ ਫਿਲਹਾਲ ਹਲੇ ਤੱਕ ਜਿਹੜੀ ਮੰਗ ਹੈਗੀ ਆ ਉਹ ਪੂਰੀ ਹੋਣ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਲੇਕਿਨ ਅੱਜ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਏਗੀ ਕਿਸਾਨ ਜਥੇਬੰਦੀਆਂ ਅਤੇ ਦੇ ਵਿਚਾਰ ਉਸ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਇਹ ਦੇਖਣ ਵੇ ਗੱਲ ਹੋਏਗੀ ਲੇਕਿਨ ਹਾਲ ਫਿਲਾਲ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਦੀ ਤੁਸੀਂ ਇੱਕ ਵਾਰ ਜਰਾ ਪੈਨ ਕਰਕੇ ਦਿਖਾ ਦਿਓ ਮੈਂ ਕੈਮਰਾਮੈਨ ਇੰਦਰ ਨੂੰ ਕਹੂੰਗਾ ਕਿ ਥੋੜੀ ਜਿਹੀ ਤਸਵੀਰਾਂ ਕਲੀਅਰ ਹੋ ਜਾਣ ਜਿਵੇਂ ਜਿਵੇਂ ਦਿਨ ਚੜਦਾ ਓਵੇਂ ਓਵੇਂ ਜਿਹੜਾ ਕੱਠ ਜ਼ਿਆਦਾ ਹੁੰਦਾ ਜਾਂਦਾ ਓਵੇਂ ਤਣਾਅ ਵੀ ਵਧਦਾ ਜਾਂਦਾ ਤਾਂ ਇਸ ਸਮੇਂ ਹਾਲਾਂਕਿ ਬਹੁਤ ਵੱਡੀ ਗਿਣਤੀ ਕਿਸਾਨਾਂ ਦੀ ਨਹੀਂ ਹੈਗੀ ਕਿਉਂਕਿ ਜਿਵੇਂ ਜਿਵੇਂ ਦਿਨ ਚੜੇਗਾ ਤਾਂ ਓਵੇਂ ਓਵੇਂ ਗਿਣਤੀ ਵੱਡੀ ਹੋਏਗੀ ਲੇਕਿਨ ਹਾਲ ਫਿਲਾਲ ਜਿਹੜੀ ਇਹ ਤਸਵੀਰ ਸ਼ੰਭੂ ਬਾਗਰ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ ਕੈਮਰਾਮੈਨ 인ਦਰਜੀਤ ਦੇ ਨਾਮ ਰਵਿੰਦਰ ਮੀਤ ਪੀਟੀਸੀ ਨਿਊਜ਼ ਸ਼ੰਭੂ